ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਇਸ ਸਮੇਂ ਮੌਜੂਦ ਹਾਂ ਸਤਲੁਜ ਦਰਿਆ ਦੇ ਕੰਢੇ ਤੇ। ਅੱਗੇ ਵੀ ਆਪਾਂ ਇੱਥੋਂ ਜਿਹੜੀਆਂ ਕਾਫੀ ਵੀਡੀਓ ਅਪਲੋਡ ਕੀਤੀਆਂ ਨੇ। ਅੱਜ ਹੈਗੀ 16 ਅਗਸਤ 2025, ਦਿਨ ਆਪਣਾ ਸ਼ਨੀਵਾਰ ਦੇ ਦਿਨ ਆਪਾਂ ਜਿਹੜੀ ਇਹ ਵੀਡੀਓ ਬਣਾਉਣ ਜਾ ਰਹੇ ਹਾਂ। ਲਗਭਗ 11:30 ਵਜੇ ਦਾ ਸਮਾਂ ਹੋ ਚੁੱਕਾ ਹੈ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਭਾਖੜਾ ਡੈਮ ਦਾ ਲੈਵਲ ਵੀ ਦੱਸਾਂਗੇ, Pong ਡੈਮ ਦਾ ਕੀ ਹੁਣ ਇਸ ਸਮੇਂ ਲੈਵਲ ਚੱਲ ਰਿਹਾ ਉਹ ਵੀ ਦੱਸਾਂਗੇ, ਹਰੀਕੇ ਹੈਡਵਰਕਸ ਦਾ ਵੀ ਦੱਸਾਂਗੇ ਕਿ ਹਰੀਕੇ ਹੈਡਵਰਕਸ ਤੋਂ ਜਿਹੜਾ ਕਿੰਨਾ ਪਾਣੀ ਅਗਲੇ ਪਾਸੇ ਛੱਡਿਆ ਜਾ ਰਿਹਾ ਹੈ। ਸੋ ਕਿਰਪਾ ਕਰਕੇ ਤੁਸੀਂ ਵੀਡੀਓ ਨੂੰ ਚਲਦੀ ਚਲਦੀ ਸ਼ੇਅਰ ਜ਼ਰੂਰ ਕਰ ਦਿਓ ਤਾਂ ਜਿਹੜੀ ਸਹੀ ਜਾਣਕਾਰੀ ਉਹ ਸਾਰਿਆਂ ਤੱਕ ਪਹੁੰਚ ਸਕੇ। ਬਾਕੀ ਕਮੈਂਟਾਂ ਦੇ ਵਿੱਚ ਤੁਸੀਂ ਆਪਣੇ ਏਰੀਆ ਦਾ ਨਾਮ ਜ਼ਰੂਰ ਲਿਖੋ, ਕਿਹੜੇ ਕਿਹੜੇ ਏਰੀਏ ਤੋਂ ਵਾਚ ਕਰ ਰਹੇ ਹੋ ਜਾਂ ਕਿਹੜੇ ਸਤਲੁਜ ਦੇ ਨੇੜੇ ਹੋ ਜਾਂ ਬਿਆਸ ਦੇ ਨੇੜੇ ਹੋ, ਕਿੱਥੇ ਕਿੱਥੇ ਜਿਹੜਾ ਕਿਵੇਂ ਕਿਵੇਂ ਆ ਪਾਣੀ ਉਹ ਚੱਲ ਰਿਹਾ। ਹੁਣ ਤਾਜ਼ਾ ਅਪਡੇਟ ਆਪਾਂ ਤੁਹਾਨੂੰ ਦੇਣ ਜਾ ਰਹੇ ਹਾਂ। ਲਗਭਗ 11:30 ਵਜੇ ਦਾ ਸਮਾਂ ਵਾ। ਆਪਾਂ ਤੁੜਾਂ ਦੀਆਂ ਬਾਈਕਾਂ ਜਿਹੜੀਆਂ ਅੱਗੇ ਵੀ ਇੱਥੋਂ ਕਾਫੀ ਵੀਡੀਓ ਅਪਲੋਡ ਕੀਤੀਆਂ ਨੇ। ਅੱਜ ਜਿਸ ਜਗ੍ਹਾ ਤੇ ਮੈਂ ਮੌਜੂਦ ਆ ਇੱਥੇ ਸੁੱਕਾ ਵਾ, ਉੱਥੇ ਤੁਹਾਨੂੰ ਇੱਕ ਦਿਨ ਮੱਝਾਂ ਦਿਖਾਈਆਂ ਸੀ ਪਰਸੋਂ। ਉਹ ਜਿਹੜਾ ਸਾਰਾ ਇਲਾਕਾ ਲਗਭਗ ਜਿਹੜਾ ਇਸ ਸਮੇਂ ਜਿਹੜਾ ਪਾਣੀ ਦੇ ਨਾਲ ਉਹ ਜਿਹੜਾ ਇਲਾਕਾ ਸਾਹਮਣੇ ਤੁਸੀਂ ਦੇਖ ਰਹੇ ਹੋ, ਇਸ ਝੋਨੇ ਦੇ ਵਿੱਚ ਵੀ ਪਾਣੀ ਚੱਲ ਰਿਹਾ, ਉਸ ਇਲਾਕੇ ਦੇ ਵਿੱਚ ਵੀ ਜਿਹੜਾ ਸਾਹਮਣੇ ਖੇਤ ਆ ਉਹਦੇ ਵਿੱਚ ਵੀ ਪਾਣੀ ਜਿਹੜਾ ਬੁਰੀ ਤਰ੍ਹਾਂ ਵੱਧ ਚੁੱਕਾ ਹੈ। ਜਿਹੜਾ ਕਿ ਆਪਾਂ ਨੂੰ ਪਤਾ ਲਗਭਗ ਹਰੀਕੇ ਹੈੱਡ ਤੋਂ ਅਗਲੇ ਪਾਸੇ ਬਹੁਤ ਜ਼ਿਆਦਾ ਪਾਣੀ ਛੱਡਿਆ ਜਾ ਰਿਹਾ। ਬਿਆਸ ਦਰਿਆ ਤੇ ਪਿਛਲੇ ਪਾਸੇ ਪਾਣੀ ਜਿਹੜਾ ਕਾਫੀ ਆ ਰਿਹਾ, ਜਿਹੜਾ ਹਰੀਕੇ ਹੈੱਡ ਤੋਂ ਪਿਛਲੇ ਪਾਸੇ ਜਿਹੜਾ ਬਿਆਸ ਦਰਿਆ ਦੇ ਕਾਫੀ ਜਿਹੜੇ ਪਿੰਡ ਉਹ ਵੀ ਡੁੱਬ ਚੁੱਕੇ ਹਨ। ਹਰੀਕੇ ਹੈੱਡ ਤੋਂ ਅਗਲੇ ਪਾਸੇ ਫਿਰੋਜ਼ਪੁਰ ਤੱਕ ਜਿਹੜੇ ਉਹ ਵੀ ਕਾਫੀ ਪਿੰਡ, ਫਸਲਾਂ ਜਿਹੜੀਆਂ ਡੁੱਬ ਚੁੱਕੀਆਂ ਨੇ। ਜੇਕਰ ਆਪਾਂ ਫਿਰੋਜ਼ਪੁਰ ਤੋਂ ਅਗਲੇ ਪਾਸੇ ਦੀ ਗੱਲ ਕਰੀਏ ਤਾਂ ਉਧਰ ਵੀ ਕਾਫੀ ਇਲਾਕਾ ਜਿਹੜਾ ਫਾਜ਼ਿਲਕਾ ਏਰੀਆ ਦਾ ਜਾਂ ਹੋਰ ਕਈ ਪਿੰਡ ਨੇ ਉਹ ਵੀ ਜਿਹੜਾ ਬੁਰੀ ਤਰ੍ਹਾਂ ਪਾਣੀ ਦੀ ਮਾਰ ਹੇਠ ਚੱਲ ਰਹੇ ਨੇ। ਸੋ ਇੱਥੇ ਕੁਛ ਆਪਣੇ ਕੋਲੇ ਵੀਰ ਮੌਜੂਦ ਨੇ, ਉਹਨਾਂ ਨਾਲ ਆਪਾਂ ਤੁਹਾਡੀ ਗੱਲਬਾਤ ਵੀ ਕਰਵਾਵਾਂਗੇ ਤੇ ਆਪਾਂ ਜਿਹੜਾ ਤੁਹਾਨੂੰ ਇੱਕ ਵਾਰ ਜਿਹੜਾ ਪਾਣੀ ਆ ਉਹ ਸਾਰਾ ਦਿਖਾ ਦਿੰਨੇ ਆ ਜੀ। ਆ ਸਾਹਮਣੇ ਤੁਸੀਂ ਜੋ ਖੇਤ ਦੇਖ ਰਹੇ ਹੋ, ਇਹਨਾਂ ਖੇਤਾਂ ਦੇ ਵਿੱਚ ਆਪਾਂ ਇੱਕ ਦੋ ਦਿਨ ਪਹਿਲਾਂ ਜਿਹੜੀ ਵੀਡੀਓ ਬਣਾਈ ਆ, ਆਹ ਜਿਹੜਾ ਪਾਣੀ ਆ ਇਹ ਦਰਿਆ ਦਾ ਪਾਣੀ ਖੇਤਾਂ ਦੇ ਵਿੱਚ ਵੜ ਚੁੱਕਾ ਹੈ। ਬਾਕੀ ਜਿਸ ਜਗ੍ਹਾ ਤੇ ਆਪਾਂ ਮੌਜੂਦ ਹੈ ਕਾਫੀ ਉੱਚੀ ਜਗ੍ਹਾ ਵਾ, ਕਿਉਂਕਿ ਇੱਥੇ ਜਦੋਂ ਪਾਣੀ ਚੜ੍ਹਦਾ ਤੇ ਅਗਲੇ ਪਾਸੇ ਜਿਵੇਂ ਨਿਹਾਲਾ ਲਵੇਰਾ, ਧੀਰਾ ਘਰ, ਕਈ ਜਿਹੜੇ ਪਿੰਡ ਨੇ ਉਹ ਬੁਰੀ ਤਰ੍ਹਾਂ ਜਿਹੜੇ ਡੁੱਬ ਚੁੱਕੇ ਹੁੰਦੇ ਨੇ। ਤੇ ਅੱਜ ਵੀ ਉਹੀ ਗੱਲ ਆ ਕਿ ਨਿਹਾਲਾ ਲਵੇਰਾ, ਧੀਰਾ ਘਰ, ਮੁੱਠਿਆਂ ਵਾਲਾ ਕਾਫੀ ਜਿਹੜੇ ਪਿੰਡ ਨੇ ਅਗਲੇ ਉਹ ਬੁਰੀ ਤਰ੍ਹਾਂ ਜਿਹੜੇ ਡੁੱਬ ਚੁੱਕੇ ਨੇ। ਸੋ ਇੱਥੇ ਵੀਰ ਹਰੀ ਵੀ ਕੁਛ ਮੌਜੂਦ ਆ, ਉਹਨਾਂ ਨਾਲ ਵੀ ਆਪਾਂ ਤੁਹਾਡੀ ਗੱਲਬਾਤ ਕਰਵਾਉਣ ਦੀ ਕੋਸ਼ਿਸ਼ ਕਰਾਂਗੇ। ਜਿਹੜਾ ਤੁਹਾਨੂੰ ਮੈਂ ਜ਼ੂਮ ਕਰਕੇ ਵੀਡੀਓ ਦਿਖਾ ਰਿਹਾ, ਇਸ ਜਗ੍ਹਾ ਤੇ ਆਪਾਂ ਤੁਹਾਨੂੰ ਦੋ ਕੁ ਦਿਨ ਪਹਿਲਾਂ ਜਿਹੜੀਆਂ ਮੱਝਾਂ ਦਿਖਾਈਆਂ ਸੀ, ਸ਼ਾਇਦ ਤੁਸੀਂ ਫੋਟੋਆਂ ਵੀ ਨੈਟ ਤੇ ਉੱਪਰ ਕਿਤੇ ਦੇਖੀ ਹੋਊਗੀ। ਇਸ ਸਮੇਂ ਜਿਹੜਾ ਉੱਥੇ ਗੋਡੇ ਗੋਡੇ ਪਾਣੀ ਹੋ ਚੁੱਕਾ ਹੈ। ਇੱਕ ਰਾਹ ਇਸ ਪਾਸੋਂ ਆ ਰਿਹਾ, ਜਿਹੜੇ ਕਿ ਰਾਹ ਤੇ ਆਪਾਂ ਵੀਡੀਓ ਬਣਾਈ ਸੀ, ਅੰਕਲ ਜੀ ਉੱਧਰੋਂ ਆ ਰਹੇ ਸੀ, ਉਹ ਰਾਹ ਵੀ ਬਿਲਕੁਲ ਜਿਹੜਾ ਬੰਦ ਹੋ ਚੁੱਕਾ ਹੈ। ਜਿਹੜਾ ਮੈਂ ਰਾਹ ਆ ਲੰਘ ਕੇ ਆਇਆ, ਇਸ ਰਾਹ ਦੇ ਜਿਹੜਾ ਪਿਛਲੇ ਪਾਸੇ ਵੀ ਪਾਣੀ ਚੱਲ ਰਿਹਾ ਹੈ, ਕਿਉਂਕਿ ਇਹਨਾਂ ਝੋਨਿਆਂ ਦੇ ਵਿੱਚ ਦੀ ਪਾਣੀ ਹੋ ਕੇ ਜਿਹੜਾ ਅਗਲੇ ਪਾਸੇ ਜਾ ਰਿਹਾ। ਆ ਜਿਹੜਾ ਪਾਣੀ ਤੁਸੀਂ ਝੋਨੇ ਦੇ ਵਿੱਚ ਦੇਖ ਰਹੇ ਹੋ, ਇਹ ਦਰਿਆ ਦਾ ਪਾਣੀ ਆ। ਬਾਕੀ ਵੀਰ ਸਾਰੇ ਆਪਣੇ ਮੌਜੂਦ ਆ, ਇਹਨਾਂ ਨਾਲ ਵੀ ਜਿਹੜੀ ਆਪਾਂ ਕਰਦੇ ਆ ਗੱਲਬਾਤ। ਇੱਕ ਮਿੰਟ ਜੀ।
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੇ?
ਹਾਂਜੀ।
ਤੇ ਕਿਵੇਂ ਪਾਣੀ ਸਵੇਰ ਦਾ ਕਿੰਨਾ ਕੁ ਵਧਿਆ?
ਵਾਹਵਾ ਹੀ ਆ ਇੱਥੇ।
ਪਾਣੀ ਸਵੇਰ ਦਾ ਵਧ ਗਿਆ, ਜ਼ਿਆਦਾ ਵਧ ਗਿਆ?
ਹਾਂਜੀ।
ਝੋਨਾ ਝੋਨਾ ਹੀ ਵੜ ਗਿਆ ਸਾਰੇ ਪਾਸੇ ਹੈ?
ਹਾਂ।
ਠੀਕ ਆ। ਤੁਸੀਂ ਇੱਥੇ ਹੀ ਜੇ ਸਵੇਰ ਦੇ?
ਇੱਥੇ ਹੀ ਆ।
ਇੱਥੇ ਕਿੱਥੇ ਰਹਿੰਦੇ ਜੇ?
ਆ ਵੀ ਇੱਥੇ ਹਵੇਲੀ।
ਆਪਣਾ ਇੱਧਰ ਘਰ ਆ ਨੇੜੇ?
ਹਾਂ।
ਠੀਕ ਆ। ਪਾਣੀ ਵੱਧਦਾ ਪਿਆ ਹੈ?
ਵਾਧਾ ਪਿਆ, ਹਾਂ।
ਠੀਕ ਆ। ਝੋਨੇ ਝਾਨੇ ਲਗਭਗ ਡੁੱਬਦੇ ਹੀ ਪਏ ਆ ਸਾਰੇ।
ਡੁੱਬ ਗਏ, ਡੁੱਬ ਗਏ।
ਠੀਕ ਆ ਜੀ। ਸੋ ਅੱਗੇ ਵੀਰ ਹਰੀ ਮੌਜੂਦ, ਹਾਂਜੀ ਹਾਂਜੀ, ਉਹਨਾਂ ਨਾਲ ਵੀ ਕਰਵਾਵਾਂਗੇ ਗੱਲਬਾਤ। ਆ ਜਿਹੜਾ ਪਾਣੀ ਤੁਸੀਂ ਝੋਨਿਆਂ ਦੇ ਵਿੱਚ ਦੇਖ ਰਹੇ ਹੋ, ਇਹ ਜਿਹੜਾ ਪਾਣੀ ਆ ਦਰਿਆ ਦਾ ਪਾਣੀ ਆ। ਆਜਾ ਵੀ ਸ਼ੇਰਾ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਇਸ ਪਾਸੇ ਹੋ ਥੋੜਾ ਜਿਹਾ। ਤੇ ਪਾਣੀ ਦਾ ਕੀ ਮਾਹੌਲ ਚੱਲ ਰਿਹਾ ਜੇ ਆਪਾਂ ਪਹਿਲਾਂ ਦੱਸੋ ਸਾਨੂੰ, ਥੋੜੀ ਜਿਹੀ ਕੋਈ ਲੋਕੇਸ਼ਨ ਦੱਸੋ ਕਿਹੜੀ ਜਗ੍ਹਾ ਤੇ ਆਪਾਂ ਮੌਜੂਦ ਆ ਜੀ।
ਇਹ ਆਪਾਂ ਹੀ ਕੀ ਨਾਲ ਲੈਂਦੇ ਦੂਲਾ ਸਿੰਘ ਵਾਲੇ, ਜਿਵੇਂ ਪਿੰਡ ਦੂਲਾ ਸਿੰਘ ਵਾਲਾ ਹੀ ਹੈ ਨਾ ਵੀਰੇ ਆਪਣੇ?
ਗੱਗੜ ਚੱਕ ਦੀਆਂ ਬਾਈਕਾਂ ਬੋਲ ਦੋ।
ਹਾਂਜੀ ਹਾਂਜੀ।
ਗੱਗੜ ਕੇ ਬਾਈਕਾ, ਠੀਕ ਆ।
ਹਾਂਜੀ, ਜਿਵੇਂ ਆਹ ਤੋੜਾਂ ਦੀਆਂ ਬਾਈਕਾਂ ਆਈਆਂ।
ਠੀਕ ਆ। ਤੇ ਇਹ ਗੱਗੜ ਕਾ ਏਰੀਆ ਹੋ ਗਿਆ, ਤੋੜਾਂ ਦੀਆਂ ਬਾਈਕਾਂ ਸਾਰਾ ਇੱਕ ਹੀ ਆ, ਰਾਹ ਹਲਕੇ ਦਾ ਹਨਾ।
ਤੇ ਤੋੜਾਂ ਦੀਆਂ ਬਾਈਕਾਂ ਹੋ ਗਈਆਂ। ਹਾਂਜੀ ਹਾਂਜੀ।
ਪਾਣੀ ਇੱਥੇ ਸਵੇਰ ਦਾ ਕਾਫੀ ਵਧਿਆ ਵੈਸੇ ਆਪਾਂ ਗੱਲ ਕਰੀਏ।
ਵਧਿਆ ਵਧਿਆ ਵੀਰੇ, ਆਹ ਦੇਖੋ ਤੁਹਾਨੂੰ ਹੀ ਪਤਾ ਲੱਗਣ ਦਿਆ ਕਿੰਨਾ ਪਾਣੀ ਲੰਘਣ ਦਿਆ ਵਾ।
ਆ ਜਿਹੜਾ ਰਾਹ ਪਰਲੇ ਪਾਸੇ ਬੰਦ ਹੋਇਆ ਆ ਨਾ ਸਾਰਾ,
ਹਾਂਜੀ ਹਾਂਜੀ, ਇਹ ਵੀ ਬੰਦ ਹੋਇਆ, ਪਿੱਛੋਂ ਵੀ ਲੰਘ ਗਿਆ ਵਾ ਪਾਣੀ।
ਆਪਾਂ ਜਿੱਥੋਂ ਲੰਘ ਕੇ ਆਏ ਉੱਥੇ ਵੀ ਪਾਣੀ ਹੈਗਾ।
ਪਾਣੀ ਲੰਘ ਗਿਆ, ਹਾਂਜੀ।
ਹੁਣ ਵੀ ਜਿਹੜਾ ਪਾਣੀ ਆ ਛੱਲਾਂ ਨਾਲ ਵੱਧਦਾ ਮੇਰੇ ਵੀਰੋ, ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ। ਆਹ ਦੇਖ ਲਓ ਪਾਣੀ ਦੀਆਂ ਛੱਲਾਂ ਜਿਹੜੀਆਂ ਨੇ, ਐ ਨੂੰ ਥੋੜਾ ਥੋੜਾ ਕਰਕੇ ਜਿਹੜਾ ਪਾਣੀ ਲਗਾਤਾਰ ਸਵੇਰ ਦਾ ਜਿਹੜਾ ਵੱਧਦਾ ਆ ਰਿਹਾ।
ਵੱਧਦਾ ਰਿਹਾ।
ਆਪਣਾ ਕਿਹੜਾ ਪਿੰਡ ਵੀਰ ਜੀ?
ਮੇਰਾ ਪਿੰਡ ਬਾਣਾ ਵਾਲੀ ਹੈ।
ਤੁਸੀਂ ਇੱਥੇ ਮਿਲ ਕੇ ਪਾਣੀ ਦਾ ਜਾਇਜ਼ਾ ਲੈਣ ਆਏ ਹੋਗੇ, ਵੇਖਣ ਆਏ ਹੋਗੇ।
ਹਾਂਜੀ ਹਾਂਜੀ, ਆਪਣੀ ਵੀ ਪੈਲੀ ਹੈਗੀ ਨਾ ਉਧਰ, ਤਾਂ ਕਰਕੇ ਇੱਧਰ ਦੇਖਣ ਆਏ ਫਿਰ।
ਠੀਕ ਹੈ। ਇੱਧਰ ਝੋਨੇ ਝਾਨੇ ਕਾਫੀ ਡੁੱਬ ਚੁੱਕੇ ਵੈਸੇ ਨਾ।
ਵਾਹਵਾ ਹੀ ਡੁੱਬ ਗਏ, ਨੁਕਸਾਨ ਹੋ ਗਿਆ।
ਆ ਵੀ ਹੁਣ ਕੰਢੇ ਤੇ ਆ ਵੀ ਸਾਰਾ ਜਿਹੜਾ ਕੰਢੇ ਪਾਣੀ ਉੱਚੀ ਥਾਂ ਤੇ ਚੜ ਗਿਆ।
ਹੂੰ, ਸਹੀ ਗੱਲ ਹੈ ਜੀ।
ਹੂੰ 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 ਠੀਕ ਹੈ।
ਹਾਂਜੀ ਹਾਂਜੀ।
ਠੀਕ ਹੈ।
ਲਓ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ ਆਪਣਾ?
ਹਰਪਾਲ ਸਿੰਘ।
ਤੇ ਕੀ ਮਾਹੌਲ ਆ ਪਾਣੀ ਦਾ ਤੁਹਾਡੀ ਤਾਂ ਇੱਥੇ ਦਰਿਆ ਤੇ ਹੀ ਪੈਲੀ ਆ, ਤੇ ਕੀ ਹਿਸਾਬ ਕਿਤਾਬ ਆ?
ਪਾਣੀ ਦਾ ਮਾਹੌਲ, ਪਾਣੀ ਅੱਗੇ ਨਾਲੋਂ ਕੋਈ ਕਹੀ ਜਾਂਦਾ ਵੱਧ ਗਿਆ, ਕੋਈ ਕਹੀ ਜਾਂਦਾ ਘਟ ਗਿਆ।
ਠੀਕ ਆ।
ਤੇ ਪਾਣੀ ਬਟ ਮੇਰੇ ਹਿਸਾਬ ਨਾਲ ਤੇ ਵੱਧ ਰਿਹਾ।
ਠੀਕ ਹੈ।
ਪਿੱਛੋਂ ਵੇਖੀਏ ਆਪਾਂ ਬੰਨ ਦੇ ਨਾਲ ਪਾਣੀ ਫੁੱਲ ਵਗਣ ਦਿਆ ਆਪਣੇ ਨਾਲ।
ਠੀਕ ਹੈ।
ਹਾਂ, ਤੇ ਅੱਗੇ ਪਾਣੀ ਆ, ਇੱਧਰ ਕੈਮਰਾ ਮਾਰੋ, 2023 ਦਾ ਇੱਧਰੋਂ ਪਾਣੀ ਪੈਣ ਲੱਗਾ ਸਿੱਧਾ।
ਹੂੰ।
ਪਹਿਲਾਂ ਇੱਧਰ ਕਦੀ ਪਾਣੀ ਨਹੀਂ ਆਇਆ।
ਠੀਕ ਹੈ ਜੀ।
88 ਵਾਲਾ ਪਾਣੀ ਵੀ ਨਹੀਂ ਤੁੜਾਂ ਦੀਆਂ ਬਾਈਕਾਂ ਨਾਲ ਚੜਿਆ ਕਦੀ।
ਠੀਕ ਆ। ਇਹ ਉੱਚੀ ਥਾਂ ਨਾ ਬਹੁਤ ਜ਼ਿਆਦੀ।
ਇਹ ਬਹੁਤ ਉੱਚੀ ਥਾਂ ਏ। ਇੱਧਰ ਸਾਡੀ ਨਾਲ ਹੀ 10 ਕਿੱਲੇ ਜ਼ਮੀਨ ਆ, ਉਧਰ ਕਦੀ ਪਾਣੀ ਨਹੀਂ ਗਿਆ ਸਾਡੇ।
ਠੀਕ ਆ।
ਤੇ ਉਧਰ ਨੂੰ ਵੀ ਮੇਰੇ ਹਿਸਾਬ ਨਾਲ ਵੀ ਹੋਰ ਸ਼ਾਮਾਂ ਤੱਕ ਪਾਣੀ ਪੈ ਜਾਊਗਾ।
ਤੇ ਇਹ ਦੂਜਾ ਆਪਣਾ ਕਿਹੜਾ ਕਿਹੜਾ ਇਲਾਕਾ ਜਿਹੜਾ ਹੁਣ ਇੱਥੇ ਪਾਣੀ, ਆਪਾਂ ਉੱਚੀ ਜਗ੍ਹਾ ਤੇ ਖੜੇ, ਇੱਥੇ ਤਾਂ ਪਾਣੀ ਚੜ ਗਿਆ, ਇਹ ਪਾਣੀ ਚੜਨ ਦੇ ਨਾਲ ਇੱਧਰ ਕਿਹੜਾ ਕਿਹੜਾ ਇਲਾਕਾ ਜਿਹੜਾ ਖਰਾਬ ਹੋ ਰਿਹਾ?
ਹਾਂ, ਇੱਧਰ ਖਰਾਬ ਹੋਇਆ ਵੀਰ ਜੀ, ਹੁਣ ਕੋਈ ਮੱਲਾਂ ਵਾਲੇ ਤੋਂ ਵੀ ਆ, ਕੋਈ ਦੂਲਾ ਸਿੰਘ ਵਾਲੇ ਤੋਂ, ਜੋਗਿੰਦਰ ਸਿੰਘ, ਜ਼ਮੀਨਾਂ ਲੋਕਾਂ ਦੀਆਂ ਇੱਧਰ ਆਈਆਂ, ਜੱਗੂ ਵਾਲੇ ਤੋਂ, ਬਾਣਾ ਵਾਲੀ ਤੋਂ, ਬੰਡਾਲਾ, ਲੋਕਾਂ ਦੇ ਘਰ ਉੱਧਰ ਆ, ਜ਼ਮੀਨਾਂ ਲੋਕਾਂ ਦੀਆਂ ਤਕਰੀਬਨ ਹੀ ਇੱਧਰ ਆ, ਸਾਰਿਆਂ ਲੋਕਾਂ ਦੀਆਂ ਹੀ।
ਕੁਤਬਦੀਨ। ਹਾਂਜੀ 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 ਹਾਂਜੀ। ਹੂੰ। ਠੀਕ ਆ ਜੀ।
ਹੁਣ ਆਪਾਂ ਇਸ ਟਾਈਮ ਮੌਜੂਦ ਖੜੇ ਆ ਗੱਗੜਾਂ ਦੀਆਂ ਬਾਈਕਾਂ ਤੇ ਤੇ ਤੁੜਾਂ ਦੀਆਂ ਬਾਈਕਾਂ ਤੇ, ਵਿਚਾਲੇ ਖੜੇ ਹੋਏ ਆ ਇਹਨਾਂ ਦੋਨਾਂ ਬਾਈਕਾਂ ਦੇ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਤੇ ਬਾਕੀ ਪਾਣੀ ਦਾ ਲੈਵਲ ਬਹੁਤ ਜ਼ਿਆਦਾ ਆ।
ਠੀਕ ਹੈ।
ਵੇਖਿਆ ਜਾਵੇ ਕਿ ਪਾਣੀ ਜਿੱਥੋਂ ਨਹੀਂ ਕਦੀ ਪੈਂਦਾ ਸੀ ਪਾਣੀ, ਉੱਥੋਂ ਵੀ ਐਰਕੀ ਪੈਣ ਦਿਆ ਪਾਣੀ।
ਠੀਕ ਹੈ।
ਤੇ ਪਾਣੀ ਕੋਈ ਘਟਣ ਦੇ ਆਸਾਰ ਹੈਗੇ ਆ?
ਮੇਰੇ ਖਿਆਲ ਨਾਲ ਹਜੇ ਤਾਂ ਨਹੀਂ ਗਾ, 2 ਦਿਨ ਘਟਣ ਦੇ ਆਸਾਰ ਹੋਣਗੇ ਜਾਂ ਨਾ।
ਠੀਕ ਹੈ,
2 ਕੁ ਦਿਨ ਅਜੇ ਵੇਟ ਕਰਨੀ ਪਊਗੀ, ਵੀ ਐਡੀ ਜਲਦੀ ਪਤਾ ਵੀ ਨਹੀਂ ਲੱਗਦਾ ਵੀ ਪਾਣੀ ਘਟ ਗਿਆ ਕਿ ਵੱਧ ਗਿਆ।
ਠੀਕ ਆ।
ਹਾਂਜੀ।
ਵੈਸੇ ਜੇ ਆਪਾਂ ਦੇਖੀਏ ਤੇ ਮੈਂ ਜਿਹੜਾ ਚਲੋ ਰੋਜ਼ ਆਉਂਦਾ ਰਹਿੰਦਾ, ਪਤਾ ਲੱਗਦਾ ਰਹਿੰਦਾ ਕਿ ਪਾਣੀ ਆ ਇਹ ਸਾਹਮਣੇ ਬੂਟੀ ਜਾ ਰਹੀ ਆ, ਜਿਹਨੂੰ ਆਪਾਂ ਕਲਾਲੀ ਕਹਿ ਦਿੰਦੇ ਆ ਜੀ।
ਕਲਾਲੀ ਕਲਾਲੀ ਜੀ।
ਇਹ ਜਿਹੜਾ ਇਹਦੇ ਤੁਸੀਂ ਵਹਾਅ ਤੋਂ ਵੀ ਅੰਦਾਜ਼ਾ ਲਗਾ ਸਕਦੇ ਹੋ। ਬਾਕੀ ਮੈਂ ਜਿੱਥੇ ਮੌਜੂਦ ਆ ਇੱਥੇ ਜਿਹੜਾ ਪਾਣੀ ਦੀਆਂ ਛੋਟੇ ਛੋਟੇ ਛੱਲਾਂ ਤੁਹਾਨੂੰ ਨਜ਼ਰ ਆ ਰਹੀਆਂ ਹੋਣਗੀਆਂ, ਪਾਣੀ ਜਿਹੜਾ ਐ ਨੂੰ ਵੱਧਦਾ ਲਗਾਤਾਰ ਨਜ਼ਰ ਆ ਰਿਹਾ।
ਹਾਂਜੀ ਹਾਂਜੀ
ਕਿੰਨਾ ਕੁ ਟਾਈਮ ਵੀਰ ਜੀ ਹੋ ਗਿਆ ਫਿਲਹਾਲ ਦੇਖਿਆ ਹੀ ਮਾੜਾ ਜਿਹਾ ਆਪਣਾ? 11:30 ਹੋ ਚੁੱਕੇ ਆ, 16 ਅਗਸਤ 2025 ਹੈ,
ਹਾਂਜੀ ਹਾਂਜੀ। 12:08 ਹੋ ਗਏ ਜੀ।
12:08 ਹੋ ਗਏ ਆ।
ਹਾਂਜੀ।
ਠੀਕ ਆ, ਕਾਫੀ ਜਿਹੜੀਆਂ ਫਸਲਾਂ ਇੱਧਰ ਖਰਾਬ ਹੋ ਚੁੱਕੀਆਂ ਲਗਭਗ।
ਫਸਲਾਂ ਵੀਰ ਜੀ ਪਤਾ ਹੀ ਨਹੀਂ ਕਿੰਨਾ ਕੁ ਏਰੀਆ ਖਰਾਬ ਹੋ ਗਿਆ, ਪਤਾ ਹੀ ਨਹੀਂ।
ਠੀਕ ਹੈ,
ਹਾਂਜੀ, ਬਹੁਤ ਏਰੀਆ ਖਰਾਬ ਹੋ ਗਿਆ ਵੀਰੇ।
ਠੀਕ ਹੈ,
ਕਦੀ ਤੁਹਾਨੂੰ ਦੱਸੀ ਜਾਂਦਾ, ਵਿਖਾਇਓ ਮਾੜਾ ਜਿਹਾ ਇੱਧਰ, ਕਦੀ ਪਾਣੀ ਨਹੀਂ ਚੜਿਆ ਇੱਧਰ, ਐਤਕੀ ਪਾਣੀ ਇੱਧਰ ਵੀ ਚੜ ਗਿਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਹੁਣ 2023 ਨਾਲੋਂ ਪਾਣੀ ਘੱਟ ਨਹੀਂ ਗਾ।
ਠੀਕ ਹੈ।
ਪਿੱਛੇ ਕਹਿੰਦੇ ਆ ਮੁੰਡਾ ਪਿੰਡ ਬੰਨ੍ਹ ਟੁੱਟਿਆ, ਉਹਦੇ ਕਰਕੇ ਥੋੜ੍ਹਾ ਜਿਹਾ ਪਾਣੀ ਘੱਟ ਗਿਆ ਸਾਡੇ ਸ਼ਾਇਦ।
ਹਾਂਜੀ ਹਾਂਜੀ ਹਾਂਜੀ,
ਚਲੋ ਉਹ ਵੀ ਗਲਤ ਹੋਇਆ ਜਿਹੜਾ ਬੰਨ੍ਹ ਟੁੱਟ ਗਿਆ।
ਉਹਨਾਂ ਦਾ ਵੀ ਕਾਫੀ ਨੁਕਸਾਨ ਹੋ ਗਿਆ।
ਹਾਂ, ਬਹੁਤ ਮਾੜੀ ਗੱਲ ਆ, ਬੜਾ ਨੁਕਸਾਨ ਹੈ। ਸਰਕਾਰਾਂ ਨੂੰ ਸੋਚਣਾ ਚਾਹੀਦਾ ਬਾਈ, ਸਰਕਾਰਾਂ ਬਹੁਤ ਗਲਤ ਚੱਲਦੀਆਂ ਪਈਆਂ।
ਠੀਕ ਹੈ ਜੀ।
ਦੱਸੋ ਵੀ ਆ ਦਰਿਆ, ਇੱਕ ਦਰਿਆ ਚੱਕਰ ਵੀ ਕੀ ਆ, ਦਰਿਆ ਭਰਿਆ ਪਿਆ ਆ, ਰੇਤਾ ਬੜੀ ਜਮ੍ਹਾਂ ਹੋਈ ਪਈ ਆ, ਦਰਿਆ ਤਾਂ ਆਇਆ ਪਿਆ ਵਾ।
ਹਾਂਜੀ ਹਾਂਜੀ, ਥੋੜ੍ਹਾ ਜਿਹਾ ਇਹਦਾ ਮਤਲਬ ਕਿ ਖਲਾਉਣ ਦੀ ਇਹਨੂੰ ਸਫਾਈ ਕਰਨ ਦੀ ਲੋੜ।
ਹਾਂ, ਇਹਦੀ ਖੁਦਾਈ ਹੋਵੇ ਤੇ ਫੇਰ ਜਾ ਕੇ ਕਿਤੇ ਸੈੱਟ ਆਵੇਗਾ। ਕੋਈ ਗੱਲ ਸਾਨੂੰ ਪਾਣੀ ਤੋਂ ਕੋਈ ਪ੍ਰੋਬਲਮ ਨਹੀਂ ਗੀ, ਵਿੱਚ ਚੱਲੀ ਜਾਵੇ, ਸਾਨੂੰ ਕੀ ਪ੍ਰੋਬਲਮ ਆ।
ਹੂੰ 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 ਹਾਂਜੀ ਹਾਂਜੀ, ਕਿਉਂਕਿ ਬਹੁਤ ਵੱਡਾ ਏਰੀਆ ਦਰਿਆ ਦਾ।
ਹਾਂਜੀ ਹਾਂਜੀ, ਸਾਨੂੰ ਪ੍ਰੋਬਲਮ ਆ ਹੁਣ ਫਸਲਾਂ ਤੇ। ਵੇਖੋ ਹੁਣ ਤੁਸੀਂ ਸਾਰਾ ਖਰਚਾ ਕਰ ਬੈਠੇ, A to Z ਖਰਚਾ ਹੋ ਗਿਆ।
ਹਾਂਜੀ ਹਾਂਜੀ ਹਾਂਜੀ,
ਹੁਣ ਬਸ ਵੱਢਣੀ ਸੀ ਫਸਲ, ਇੱਕ ਸਪਰੇਅ ਕਰਕੇ ਵੱਢਣੀ ਸੀ
ਮਾੜੀ ਵੀਡੀਓ ਬਣਾਣੀ, ਫੋਟੋ ਖਿੱਚ ਲਈ। ਅੱਛਾ,
ਤੇ ਉਹ ਵੀ ਸਾਰਾ ਕੁਝ ਨੁਕਸਾਨ। ਹੁਣ ਵੇਖੋ ਕਿਸਾਨਾਂ ਦਾ ਕਿੰਨਾ ਹੋਇਆ, ਜਿਹਦਾ ਕਿੱਲਾ ਆ ਉਹਦਾ ਵੀ ਓਨਾ ਨੁਕਸਾਨ ਆ, ਜਿਹਦੇ 10 ਕਿੱਲੇ ਉਹਦਾ ਵੀ ਨੁਕਸਾਨ ਓਨਾ, ਹੱਦੋਂ ਜ਼ਿਆਦਾ ਨੁਕਸਾਨ ਹੋਇਆ ਵੀਰ ਜੀ, ਕਹਿ ਨਹੀਂ ਸਕਦੇ ਕੁਛ।
ਠੀਕ ਹੈ, ਠੀਕ ਹੈ ਜੀ, ਮਿਹਰਬਾਨੀ ਵੀਰ ਜੀ।
ਹਾਂਜੀ।
ਤੇ ਬਾਕੀ ਮੇਰੇ ਵੀਰੋ ਹੁਣ ਕਾਫੀ ਜਿਹੜਾ ਵੀਡੀਓ ਜ਼ਿਆਦਾ ਲੰਮੀ ਨਾ ਕਰੀਏ, ਆਪਾਂ ਤੁਹਾਨੂੰ ਜਿਹੜਾ ਵਾ ਜਾਣਕਾਰੀ ਦੇ ਦਿੰਨੇ ਆ ਕਿ ਜਿਹੜਾ Pong ਡੈਮ ਦਾ ਕੀ ਡਾਟਾ ਚੱਲ ਰਿਹਾ, ਜਿਹੜਾ ਬਿਆਸ ਦਰਿਆ ਦਾ ਡਾਟਾ ਕੀ ਚੱਲ ਰਿਹਾ, ਸਤਲੁਜ ਦਾ ਕੀ ਚੱਲ ਰਿਹਾ, ਭਾਖੜਾ ਦਾ ਕੀ ਡਾਟਾ ਚੱਲ ਰਿਹਾ, ਹਰੀਕੇ ਹੈਡ ਤੋਂ ਜਿਹੜਾ ਕਿੰਨਾ ਪਾਣੀ ਇਸ ਸਮੇਂ ਛੱਡਿਆ ਜਾ ਰਿਹਾ। ਸੋ ਆਪਾਂ ਮੌਜੂਦ ਆ ਗੱਗੜ ਕੇ, ਇਹ ਇਲਾਕਾ ਜਿਹੜਾ ਬਹੁਤ ਬੁਰੀ ਤਰ੍ਹਾਂ ਜਿਹੜਾ ਪ੍ਰਭਾਵਿਤ ਹੋ ਰਿਹਾ ਲਗਾਤਾਰ। ਮੈਂ ਥੋੜਾ ਤੁਹਾਨੂੰ ਡਿਟੇਲ ਪਹਿਲਾਂ ਥੋੜੀ ਜਿਹੀ ਦੱਸਦਾ ਕਿਉਂਕਿ ਵੀਡੀਓ ਜਿਹੜੀ ਕਾਫੀ ਲੰਮੀ ਨਾ ਹੋ ਜਾਵੇ, ਕੁਛ ਵੀਰ ਨਾਲ ਵੀਡੀਓ ਜਿਹੜਾ ਡਾਟਾ ਦੇਖਣਾ ਹੁੰਦਾ। ਜੇਕਰ ਆਪਾਂ ਗੱਲ ਕਰੀਏ ਆਪਾਂ ਭਾਖੜਾ ਡੈਮ ਤੋਂ ਸ਼ੁਰੂ ਕਰ ਲੈਂਦੇ ਹਾਂ। ਜੇਕਰ ਭਾਖੜੇ ਡੈਮ ਦੀ ਸਵੇਰ ਦੀ ਗੱਲ ਕਰੀਏ 6 ਵਜੇ ਦੀ, ਤੇ ਲਗਭਗ ਜਿਹੜਾ ਆਪਾਂ ਨੂੰ ਪਤਾ ਪਾਣੀ ਰੱਖਣ ਦੀ ਸ਼ਮਤਾ ਜਿਹੜੀ ਉਹ 1685 ਫੁੱਟ ਆ। ਜੇਕਰ ਸਵੇਰੇ ਆਪਾਂ 6 ਵਜੇ ਭਾਖੜੇ ਡੈਮ ਦਾ ਲੈਵਲ ਦੇਖੀਏ ਤਾਂ 1658.59 ਫੁੱਟ ਤੇ ਜਿਹੜਾ ਲੈਵਲ ਆ ਉਹ ਚੱਲ ਰਿਹਾ। ਜੇਕਰ ਇਨਫਲੋ ਦੀ ਗੱਲ ਕਰੀਏ ਤਾਂ 99,361 ਕਿਊਸਿਕ ਜਿਹੜਾ ਪਾਣੀ ਆ ਉਹ ਭਾਖੜੇ ਡੈਮ ਦੇ ਵਿੱਚ ਆ ਰਿਹਾ ਹੈ। ਤੇ ਜੇਕਰ ਆਊਟਫਲੋ ਦੀ ਗੱਲ ਕਰੀਏ ਤਾਂ 22,864 ਕਿਊਸਿਕ ਜਿਹੜਾ ਪਾਣੀ ਆ ਉਹ ਭਾਖੜੇ ਡੈਮ ਤੋਂ ਅਗਲੇ ਪਾਸੇ ਸਤਲੁਜ ਦੇ ਵਿੱਚ ਛੱਡਿਆ ਜਾ ਰਿਹਾ। ਹੁਣ ਮੈਂ ਥੋੜ੍ਹੀ ਤੁਹਾਨੂੰ ਗੱਲ ਇੱਥੇ ਕਲੀਅਰ ਕਰ ਲਾਂਗੇ। ਆਪਾਂ ਦੇਖਦੇ ਹਾਂ ਕਿ ਭਾਖੜੇ ਡੈਮ ਤੋਂ ਪਾਣੀ 22,000 ਛੱਡਿਆ ਜਾ ਰਿਹਾ, ਪਰ ਮੇਰੇ ਵੀਰੋ ਕਈ ਵਾਰ ਹੁੰਦਾ ਕਿ ਰਾਸਤੇ ਦੇ ਵਿੱਚ ਕਾਫੀ ਜਿਹੜੀਆਂ ਨਦੀਆਂ ਹੁੰਦੀਆਂ ਨੇ ਜਿਨ੍ਹਾਂ ਦਾ ਪਾਣੀ, ਨਾਲਿਆਂ ਨਹਿਰਾਂ ਦਾ ਪਾਣੀ, ਬੱਦਲ ਫੜਦੇ ਉਹਨਾਂ ਦਾ ਪਾਣੀ ਜਿਹੜਾ ਸਤਲੁਜ ਦੇ ਵਿੱਚ ਰਲ ਜਾਂਦਾ, ਜਿਸ ਕਰਕੇ ਉਹਦਾ ਪੱਧਰ ਆ ਅਗਲੇ ਪਾਸੇ ਜਿਹੜਾ ਵਧਣਾ ਸ਼ੁਰੂ ਹੋ ਜਾਂਦਾ। ਹੁਣ ਜੇਕਰ ਆਪਾਂ Pong ਡੈਮ ਦੀ ਸਵੇਰੇ 6 ਵਜੇ ਦੀ ਰਿਪੋਰਟ ਦੇਖੀਏ, 16 ਅਗਸਤ 2025 ਐਕਚੁਅਲ ਡਾਟੇ ਦੀ ਗੱਲ ਕਰੀਏ ਤਾਂ ਜਿਹੜਾ ਇਹਦਾ ਇਨਫਲੋ ਆ ਪਾਣੀ 83,342 ਕਿਊਸਿਕ ਜਿਹੜਾ ਹੋ ਰਿਹਾ। ਜੇਕਰ ਰੈਸਟ ਲੈਵਲ ਦੀ ਦੇਖੀਏ ਤਾਂ 1378.46 ਫੁੱਟ ਤੇ ਜਿਹੜਾ ਚੱਲ ਰਿਹਾ। ਜੇਕਰ ਟਰਬਾਈਨਾਂ ਦੇ ਥਰੂ ਆਊਟਫਲੋ ਦੀ ਗੱਲ ਕਰੀਏ ਤਾਂ 17,793 ਕਿਊਸਿਕ ਜਿਹੜਾ ਪਾਣੀ ਆ ਉਹ ਛੱਡਿਆ ਜਾ ਰਿਹਾ। ਜੇਕਰ ਸਪਿਲਵੇ ਗੇਟਾਂ ਦੀ ਗੱਲ ਕਰੀਏ ਤਾਂ 39,265 ਕਿਊਸਿਕ ਜਿਹੜਾ ਪਾਣੀ ਆ ਅਗਲੇ ਪਾਸੇ ਛੱਡਿਆ ਜਾ ਰਿਹਾ ਸਪਿਲਵੇ ਗੇਟਾਂ ਦੇ ਰਾਹੀਂ। ਜੇਕਰ ਟੋਟਲ ਆਊਟਫਲੋ ਦੀ ਗੱਲ ਕਰੀਏ ਤਾਂ 57,058 ਕਿਊਸਿਕ ਜਿਹੜਾ ਪਾਣੀ ਆ ਸਵੇਰੇ 6 ਵਜੇ Pong ਡੈਮ ਤੋਂ ਅਗਲੇ ਪਾਸੇ ਜਿਹੜਾ ਛੱਡਿਆ ਜਾ ਰਿਹਾ। ਜੇਕਰ ਆਪਾਂ ਇਹਦੀ ਐਵਰੇਜ ਡਾਟਾ ਦੀ ਗੱਲ ਕਰੀਏ ਤਾਂ ਸੌਰੀ, ਜੇਕਰ ਆਪਾਂ ਇਹ ਅਗਲੀ ਗੱਲ ਕਰੀਏ ਹਰੀਕੇ ਅਪਡੇਟ ਸਵੇਰੇ 6 ਵਜੇ ਦੀ, ਤਾਂ ਜਿਹੜਾ ਇਸ ਦਾ ਪੌਂਡ ਲੈਵਲ ਆ ਉਹ ਲਗਭਗ 688.10 ਫੁੱਟ ਤੇ ਜਿਹੜਾ ਪਹੁੰਚ ਚੁੱਕਾ। ਜੇਕਰ ਇਸ ਦੀ ਅਪਸਟ੍ਰੀਮ ਦੀ ਗੱਲ ਕਰੀਏ ਤਾਂ 1,08,383 ਕਿਊਸਿਕ ਜਿਹੜਾ ਪਾਣੀ ਆ ਇਸ ਸਮੇਂ ਹਰੀਕੇ ਹੈਡਵਰਕਸ ਤੇ ਪਹੁੰਚ ਰਿਹਾ ਸਵੇਰੇ 6 ਵਜੇ। ਜੇਕਰ ਡਾਊਨਸਟ੍ਰੀਮ ਦੀ ਗੱਲ ਕਰੀਏ ਤਾਂ 86,364 ਕਿਊਸਿਕ ਜਿਹੜਾ ਪਾਣੀ ਆ ਉਹ ਡਾਊਨਸਟ੍ਰੀਮ ਕੀਤਾ ਜਾ ਰਿਹਾ ਹਰੀਕੇ ਹੈਡਵਰਕਸ ਤੋਂ ਸਵੇਰੇ 6 ਵਜੇ। ਜੇਕਰ ਫਿਰੋਜ਼ਪੁਰ ਫੀਡਰ ਦੀ ਗੱਲ ਕਰੀਏ ਤਾਂ 8037 ਕਿਊਸਿਕ ਜਿਹੜਾ ਪਾਣੀ ਆ ਉਹ ਫਿਰੋਜ਼ਪੁਰ ਫੀਡਰ ਦੇ ਵਿੱਚ ਛੱਡਿਆ ਜਾ ਰਿਹਾ। ਜੇਕਰ ਰਾਜਸਥਾਨ ਫੀਡਰ ਦੀ ਗੱਲ ਕਰੀਏ ਤਾਂ 13,795 ਕਿਊਸਿਕ ਜਿਹੜਾ ਪਾਣੀ ਆ ਉਹ ਰਾਜਸਥਾਨ ਫੀਡਰ ਦੇ ਵਿੱਚ ਛੱਡਿਆ ਜਾ ਰਿਹਾ। ਜੇਕਰ ਮਹੂ ਕਨਾਲ ਦੀ ਗੱਲ ਕਰੀਏ ਤਾਂ 187 ਕਿਊਸਿਕ ਜਿਹੜਾ ਪਾਣੀ ਆ ਮਹੂ ਕਨਾਲ ਦੇ ਵਿੱਚ ਛੱਡਿਆ ਜਾ ਰਿਹਾ। ਸੋ ਇਸ ਸਮੇਂ ਮੇਰੇ ਵੀਰੋ ਜਿਹੜੀ ਜਗ੍ਹਾ ਤੇ ਆਪਾਂ ਮੌਜੂਦ ਆ, ਤੁਹਾਨੂੰ ਲਾਈਵ ਜਿਹੜੀਆਂ ਸਾਰੀਆਂ ਰਿਪੋਰਟਾਂ ਆਪਾਂ ਲਗਾਤਾਰ ਜਿਹੜੀਆਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਆ। ਆਹ ਜਿਹੜਾ ਖੇਤਾਂ ਦੇ ਵਿੱਚ ਪਾਣੀ ਪੈ ਰਿਹਾ, ਕਿਉਂਕਿ ਇਹ ਬਹੁਤ ਉੱਚੀਆਂ ਫਸਲਾਂ ਨੇ, ਪਰ ਆ ਇਸ ਜਗ੍ਹਾ ਤੇ ਤੁਹਾਨੂੰ ਮੈਂ ਅੱਗੇ ਵੀ ਦੱਸਿਆ ਕਿ ਮੱਝਾਂ ਦਿਖਾਈਆਂ ਸੀ, ਕਾਫੀ ਇੱਥੇ ਪਾਣੀ ਜਿਹੜਾ 3-3 ਫੁੱਟ ਜਿਹੜਾ ਚੜ੍ਹ ਚੁੱਕਾ ਹੈ। ਸੋ ਬਾਕੀ ਤੁਸੀਂ ਮੈਂ ਨੇੜੇ ਕਰਕੇ ਤੁਹਾਨੂੰ ਕੋਸ਼ਿਸ਼ ਕਰਦਾ ਦਿਖਾਉਣ ਦੀ, ਪਾਣੀ ਦਾ ਵਹਾਅ ਦੇਖ ਸਕਦੇ ਹੋ ਜਿਹੜਾ ਉਰਲੇ ਪਾਸੇ ਨੂੰ ਪਾਣੀ ਜਿਹੜਾ ਲਗਾਤਾਰ ਵੱਧਦਾ ਆ ਰਿਹਾ। ਛੋਟੀਆਂ ਛੋਟੀਆਂ ਜਿਹੜੀਆਂ ਛੱਲਾਂ ਨੇ ਉਹ ਬਣਦੀਆਂ ਨਜ਼ਰ ਤੁਹਾਨੂੰ ਆ ਰਹੀਆਂ ਹੋਣਗੀਆਂ। ਸੋ ਮੇਰੇ ਵੀਰੇ ਵੀਡੀਓ ਜਰੂਰ ਸ਼ੇਅਰ ਕਰੋ। ਪਲ ਪਲ ਦੀ ਖਬਰ ਦੇਖਣ ਲਈ ਤੁਸੀਂ Sukh Lattia YouTube channel ਨੂੰ ਸਬਸਕ੍ਰਾਈਬ ਕਰਕੇ ਰੱਖ ਲਓ। ਜਿਹੜੀ ਆਪਾਂ ਸਹੀ ਖਬਰ ਆ ਉਹ ਲਗਾਤਾਰ ਤੁਹਾਡੇ ਤੱਕ ਜਿਹੜੀ ਪ੍ਰੋਵਾਈਡ ਉਹ ਕਰਵਾਉਂਦੇ ਰਵਾਂਗੇ। ਬਾਕੀ ਅਫਵਾਹਾਂ ਤੋਂ ਬਚੋ, ਸੁਚੇਤ ਰਹੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ। ਬਾਕੀ ਜਿਹੜਾ ਇੰਨਾ ਪੈਨਿਕ ਜ਼ਿਆਦਾ ਤੁਸੀਂ ਕ੍ਰੀਏਟ ਨਾ ਕਰਿਆ ਕਰੋ। ਕਈ ਵਾਰੀ ਹੁੰਦਾ ਕਿ ਪਾਣੀ ਹੋਰ ਕਿਤੇ ਹੁੰਦਾ ਵਾ ਤੇ ਆਪਣੇ ਅਗਲੇ ਪਿੰਡਾਂ ਦੇ ਵਿੱਚ ਕੁਝ ਪੈਨਿਕ ਕ੍ਰੀਏਟ ਕਰ ਦਿੱਤਾ ਜਾਂਦਾ, ਡਰ ਦਾ ਮਾਹੌਲ ਕ੍ਰੀਏਟ ਕਰ ਦਿੱਤਾ ਜਾਂਦਾ, ਕਿਉਂਕਿ ਉਹ ਪਾਣੀ ਪਹੁੰਚਦਾ ਕਿਤੋਂ ਵੀ ਹੋਵੇ, ਜੇ ਭਾਖੜੇ ਡੈਮ ਤੋਂ ਛੱਡਣਗੇ ਜਾਂ Pong ਤੋਂ, ਤੋਂ ਲਗਭਗ 2 ਦਿਨ ਲੱਗ ਹੀ ਜਾਂਦੇ ਹਰੀਕੇ ਹੈੱਡ ਤੇ ਪਹੁੰਚਦੇ ਪਹੁੰਚਦੇ। ਬਾਕੀ ਥੋੜ੍ਹਾ ਜਿਹਾ ਮੈਂ ਵਾਰ-ਵਾਰ ਬੇਨਤੀ ਕਰਦਾ ਰਿਹਾ ਕਿ ਸਰਕਾਰੀ ਹਦਾਇਤਾਂ ਦੀ ਜਿਹੜਾ ਤੁਹਾਨੂੰ ਪਾਲਣਾ ਕਰਨ ਦੀ ਬਹੁਤ ਜ਼ਿਆਦਾ ਇਹਨਾਂ ਦਿਨਾਂ ਦੇ ਵਿੱਚ ਲੋੜ ਆ, ਕਿਉਂਕਿ ਪਤਾ ਨਹੀਂ ਕਿੱਥੇ ਕਿਹੜਾ ਬੱਦਲ ਫਟ ਜਾਂਦਾ, ਕਦੋਂ ਜਿਹੜੇ ਮੀਂਹ ਪੈਣੇ ਸ਼ੁਰੂ ਹੋ ਜਾਂਦੇ ਹਨ।
ਤੇ ਆਪਣਾ ਤੁਸੀਂ ਅਫਵਾਹਾਂ ਤੋਂ ਬਚੋ, ਸੁਚੇਤ ਰਹੋ। ਜਿਹੜੇ ਇਲਾਕਿਆਂ ਦੇ ਵਿੱਚ ਭਾਰੀ ਨੁਕਸਾਨ ਹੋ ਰਹੇ ਨੇ, ਸਮਾਜ ਸੇਵੀ ਵੀਰਾਂ ਨੂੰ ਬੇਨਤੀ ਹੈ ਕਿ ਉਹਨਾਂ ਇਲਾਕਿਆਂ ਵਿੱਚ ਜਾ ਕੇ ਜਿਹੜਾ ਤੁਸੀਂ ਸੇਵਾ ਕਰੋ। ਆ ਸਾਹਮਣੇ ਤੁਸੀਂ ਬੂਟੀ ਤੁਹਾਨੂੰ ਨਜ਼ਰ ਆ ਰਹੀ ਹੋਵੇਗੀ, ਕਿੰਨੀ ਜਿਹੜੀ ਤੇਜ਼ ਜਾ ਰਹੀ ਹੈ। ਪਾਣੀ ਦਾ ਵਹਾਅ ਕਾਫੀ ਤੇਜ਼ ਚੱਲ ਰਿਹਾ ਅੱਜ ਦੇ ਜਿਹੜਾ ਜੇਕਰ 16 ਅਗਸਤ 2025 ਦੀ ਗੱਲ ਕਰੀਏ, ਲਗਭਗ 11:30 12 ਵੱਜ ਚੁੱਕੇ ਦੁਪਹਿਰ ਦੇ। ਸੋ ਵੀਡੀਓ ਜਰੂਰ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ ਜੀ।